ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪੂਰੇ ਰੂਮ ਦੀ ਫਿਟਿੰਗ ਕੀਤੀ ਆ। ਇਹ 'ਚ ਬੈੱਡ, ਅਲਮਾਰੀ, ਪੈਨਲ ਤੇ ਡਰੈਸਿੰਗ ਬਣਾਈ ਆ। ਤੇ ਆਹ ਆਪਾਂ ਲੂਵਰ ਲਾਏ ਇੱਧਰ ਤੇ ਆਹ ਬੈੱਡ ਇੱਧਰ ਬਣਾਇਆ। ਬੈੱਡ ਜਿਹੜਾ ਆਪਣਾ ਲਿਫਟ ਵਾਲਾ ਬਣਿਆ ਵਾ। ਇਹ ਪੂਰਾ ਬੈੱਡ ਚੁੱਕਿਆ ਜਾਂਦਾ। ਬਾਕੀ ਬੈੱਡ ਦੇ ਸਾਈਡਾਂ ਤੇ ਲੂਵਰ ਲੂਵਰ ਲੱਗੇ ਆ, ਆਪਾਂ ਲਾਏ ਆ ਸਾਰੇ, ਦੇਖੋ, ਆਹ ਲੂਵਰ ਲੱਗੇ ਆ। ਆਹ ਸਾਈਡਾਂ ਤੇ ਦਰਾਜ ਬਣਾਏ ਆ ਦੋ। ਦਰਾਜ ਥੱਲੇ ਚੁੱਕ ਕੇ ਬਣਾਏ ਆਪਾਂ ਵੀ ਥੱਲੇ ਜਿਹੜੀ ਸਾਫ ਸਫਾਈ ਯਾਰ ਵਧੀਆ ਹੋ ਜਾਂਦੀ ਆ ਥੱਲੇ। ਬਾਕੀ ਆਹ ਲਾਈਟਾਂ ਲਾਈਆਂ ਆਪਾਂ ਤੇ ਬਾਕੀ ਆਹ ਢੋਅ ਦੀ ਭਰਾਈ ਭਰੂਈ ਆਪ ਕੀਤੀ ਆ। ਬਾਕੀ ਆਹ ਯੂਵੀ ਸ਼ੀਟ ਲਾਈ ਆ ਆਪਾਂ ਤੇ ਵਿੱਚ ਗੋਲਡਨ ਪੱਤੀ ਪਾਈ ਆ ਤੇ ਆਹ ਲੂਵਰ ਲਾਏ ਆ ਥੱਲੇ। ਤੇ ਇੱਧਰ ਆਪਾਂ ਅਲਮਾਰੀ ਬਣਾਈ, ਸਲਾਈਡਿੰਗ ਅਲਮਾਰੀ ਬਣੀ ਹੈ। ਤੇ ਆਹ ਸਾਈਡ ਦੇ ਵਿੱਚ ਲੋਕਰ ਬਣਿਆ ਆਪਣਾ ਇੱਧਰ। ਆਹ ਆਪਣਾ ਲੋਕਰ ਬਣਿਆ ਇਹਦੇ ਵਿੱਚ, ਇੱਕ ਪਿੱਛੇ ਬਣਾਇਆ ਲੋਕਰ ਇਦਾਂ ਹੀ। ਤੇ ਆਹ ਖਾਨੇ ਵੱਡੇ ਕੀਤੇ, ਉੱਤੇ ਇੱਕ ਪਰਾਤ ਲਾਈ ਆ ਤੇ ਦੋ ਥੱਲੇ ਦਰਾਜ ਬਣੇ ਆ ਜੀ। ਛੋਟਾ ਛੋਟਾ ਸਮਾਨ ਰੱਖਣ। ਤੇ ਦੋ ਪੱਲੇ ਲਾਏ ਸ਼ੌਕਰ ਵਾਲੇ ਆਪਾਂ ਉੱਪਰ, ਜਿੱਦਾਂ ਕੈਂਚੀ ਕੂੰਚੀ, ਬੈਗ ਬੂਗ ਬਾਹਰ ਦੇ ਸਿੱਧੇ ਮਤਲਬ ਵਿੱਚ ਰੱਖੇ ਜਾਂਦੇ ਆ। ਦੋ ਲਾਏ, ਬਾਕੀ ਉਹ ਉੱਪਰ ਪੱਲੇ ਲਾਏ ਆ। ਆਹ ਉੱਪਰ ਬਣਾਏ ਦਾ ਉਹਦਾ ਜੋੜੀ ਜੋੜੀ ਪੱਲੇ ਨਹੀਂ ਬਣਾਏ ਆ ਤੇ ਇਹਦੇ ਵਿੱਚ ਵਾਧੂ ਸਮਾਨ ਆਦਾ। ਇਹ ਕਈ ਕਰਦੇ ਮਿਸਤਰੀ ਫਰੇਮ ਬਣਾਉਂਦੇ, ਇਕੱਲਾ ਫਰੇਮ ਨਹੀਂ ਬਣਾਇਆ, ਪੂਰਾ ਬਾਕਸ ਬਣਾਇਆ ਵਿੱਚ ਤੇ ਪੂਰੇ ਬਾਕਸ ਬਣਾ ਕੇ ਲਾਏ ਉੱਪਰ। ਕਈ ਮਿਸਤਰੀ ਕਰਦੇ ਆ ਫਰੇਮ ਬਣਾ ਕੇ ਜਾਂਦੇ ਆ, ਫਰੇਮ ਨਹੀਂ, ਪੂਰਾ ਬਾਕਸ ਬਣਾ ਕੇ ਵਧੀਆ ਬਣਾ ਕੇ ਕੰਮ ਕੀਤਾ ਵਾ। ਟਾਈਮ ਥੋੜਾ ਵੱਧ ਲੱਗਦਾ ਪਰ ਚੀਜ਼ ਬਹੁਤ ਵਧੀਆ ਬਣਦੀ। ਆਪਾਂ LCD panel ਤੇ ਡਰੈਸਿੰਗ ਟੇਬਲ ਬਣਾਇਆ, ਦੋਵੇਂ ਚੀਜ਼ਾਂ ਇਕੱਠੀਆਂ ਮਤਲਬ ਬਣਾਈਆਂ ਵਾ। ਤੇ ਆਹ ਥੱਲੇ ਤਿੰਨ ਦਰਾਜ ਬਣਾਤੇ ਆਪਾਂ। ਇਹਦੇ ਵਿੱਚ ਤਿੰਨ ਦਰਾਜ ਦੇ ਵਿੱਚ ਪਾਰਟੀਸ਼ਨ ਕਰਤਾ, ਮਤਲਬ ਜਿੱਦਾਂ ਛੋਟੇ ਖਾਨੇ ਸਮਾਨ ਸਮੂਨ ਰੱਖਣ ਨੂੰ ਬਣਾਇਆ ਵਾ। ਤੇ ਆਹ ਆਪਣਾ ਜੈਗੁਆਰ ਦਾ ਸ਼ੀਸ਼ਾ ਲੱਗਾ ਇੱਥੇ, ਇਹ ਤਿੰਨ ਕਲਰ ਕਰਦਾ। ਜੈਗੁਆਰ ਕੰਪਨੀ ਦਾ ਸ਼ੀਸ਼ਾ ਲੱਗਾ ਵਾ। ਬਾਕੀ ਆਹ ਚਿੜੀਆਂ ਵਾਲੀਆਂ ਲਾਈਟਾਂ ਲੱਗੀਆਂ, ਬਾਕੀ ਆਹ ਲੂਵਰ ਲੂਵਰ ਲਾਏ ਆਪਾਂ ਤੇ ਆਹ ਯੂਵੀ ਸ਼ੀਟ ਲੱਗੀ ਆ ਤੇ ਗੋਲਡਨ ਪੱਤੀ ਬਣਾਇਆ। ਆਹ ਸਾਈਡ ਤੇ ਅਲਮਾਰੀ ਬਣਾਈ, 1.5 ਫੁੱਟ ਦੀ ਅਲਮਾਰੀ ਬਣੀ ਹੈ ਤੇ ਸਮਾਨ ਸਮੂਨ ਰੱਖਣ ਲਈ। ਤੇ ਆਹ ਆਪਣਾ ਇੱਥੇ LCD panel ਆ ਜਾਣਾ, LCD ਲੱਗੂ ਇੱਥੇ। ਤੇ ਇਹਦੇ ਥੱਲੇ ਵੀ ਤਿੰਨ ਦਰਾਜ ਬਣਾਏ ਆਪਾਂ। ਤੇ ਇਦਾਂ ਹੀ ਇਹਦੇ ਉੱਪਰ ਲੱਗੇ। ਤੇ ਇੱਧਰ ਆਪਣਾ ਇੱਥੇ ਆ ਜਾਣਾ ਸ਼ੀਸ਼ਾ, ਲੁਕਿੰਗ ਗਲਾਸ, 6 ਬਾਈ ਮਤਲਬ 2.5 ਦਾ ਸ਼ੀਸ਼ਾ ਲੱਗਣਾ, ਲੁਕਿੰਗ ਗਲਾਸ ਸ਼ੀਸ਼ਾ ਇੱਥੇ। ਤੇ 8 mm ਮੋਟਾ ਲੱਗਣਾ ਵਾ। ਬਾਕੀ ਤਾਂ ਆਹ ਢੋਅ ਦੀ ਭਰਾਈ ਭਰੂਈ ਆਪ ਆਪ ਕਰ ਲਈ ਦੀ ਹੈ। ਬਾਕੀ ਵਾਇਰਿੰਗ ਵੂਰਿੰਗ ਦਾ ਸਾਰਾ ਕੰਮ ਆਪ ਆ ਵੀਰ ਕਰ ਲੈਂਦਾ ਵਾਇਰਿੰਗ ਦਾ ਕੰਮ। ਤੇ ਮਤਲਬ ਬਾਹਰੋਂ ਮਿਸਤਰੀ ਸੱਦਣ ਦੀ ਲੋੜ ਨਹੀਂ ਪੈਂਦੀ। ਕਿਉਂ ਮਿਸਤਰੀ ਸਾਹਿਬ? ਪੂਰਾ ਕੰਮ ਵਾਇਰਿੰਗ ਦਾ ਕਰਦਾ ਹੁੰਦਾ। ਦੱਸੋ ਫਿਰ। ਹਾਂ, ਲਾਈਟਾਂ ਲੂਟਾਂ ਸਾਰੀਆਂ ਜਿੰਨੀਆਂ ਲਾਈਟਾਂ ਫਿਰ ਆਪ ਜਾਈਦੀ। ਹਾਂ।
ਵਧੀਆ ਤਾਰ ਵੀ ਦੇਖੋ ਵੀ ਵਧੀਆ।
ਹਾਂ।
ਡੈਕੋਰੇਸ਼ਨ ਪੂਰੀ ਬਣਾ ਦਿੱਤੀ।
ਬਾਕੀ ਉਦਾਂ ਬਾਹਰੋਂ ਮਿਸਤਰੀ ਸੱਦਣਾ ਪੈਂਦਾ, ਤਾਂ ਬਾਹਰੋਂ ਮਿਸਤਰੀ ਸੱਦਣ ਦੀ ਲੋੜ ਨਹੀਂ, ਵਾਇਰਿੰਗ ਵੂਰਿੰਗ ਸਾਰਾ ਕੰਮ ਆਪ ਹੀ ਕਰ ਲਈਦਾ ਵਾ। ਹਾਂ, ਬਾਕੀ ਦੱਸਿਓ ਵੀ ਕਿੱਦਾਂ ਦਾ ਰੂਮ ਬਣਿਆ ਵਾ।